ਸਰਦਾਰ ਹਰਮੀਤ ਸਿੰਘ ਜੀ, ਆਪਾਂ ਸੁਨੀਲ ਜਾਖੜ ਹੋਰਾਂ ਦੇ ਜਦੋਂ ਜਦੋਂ ਵੀ ਉਹ ਕਿਸੇ ਮੁੱਦੇ ਤੇ ਗੱਲ ਰੱਖਦੇ ਨੇ ਤਾਂ ਉਹਦੇ ਵਿੱਚ ਪੰਜਾਬ ਲੱਭਿਆ ਜਾਂਦਾ ਹੈ ਕਿ ਉਹ ਪੰਜਾਬ ਨੂੰ ਕੇਂਦਰਿਤ ਰੱਖ ਕੇ ਜਾਂ ਜਿਹੜੇ ਮੁੱਦਿਆਂ ਨੂੰ ਕਦੇ bjp ਨੇ ਛੂਹਿਆ ਵੀ ਨਹੀਂ, ਤੱਤੇ ਚਿਮਟੇ ਨਾਲ ਵੀ ਮਤਲਬ ਕਿ ਛੂਹਣ ਦੀ ਕਦੇ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਮੁੱਦਿਆਂ ਨੂੰ ਵੀ ਉਹ ਐਡਰੈਸ ਕਰਦੇ ਨੇ। ਪਰ ਨਾਲ ਉਹ ਇੱਕ ਗੱਲ ਕਹਿੰਦੇ ਰਹੇ ਨੇ ਕਿ bjp ਨੂੰ ਪੰਜਾਬ ਪ੍ਰਤੀ ਆਪਣਾ ਨਜ਼ਰੀਆ ਬਦਲਣਾ ਪੈਣਾ। ਹੁਣ ਜਦੋਂ ਮੁੜ ਕੇ ਪ੍ਰਧਾਨ ਵਜੋਂ ਸਰਗਰਮ ਹੋ ਗਏ, ਨਾਲ ਉਹਨਾਂ ਨੂੰ ਇੱਕ ਕਾਰਜਕਾਰੀ ਪ੍ਰਧਾਨ ਮਿਲ ਗਿਆ, ਕੀ ਉਹ ਦੁਬਾਰਾ ਅਸਤੀਫੇ ਵਾਲੇ ਪਾਸੇ ਨੂੰ ਜਾ ਰਹੇ ਨੇ ਜਾਂ ਉਹ bjp ਨੂੰ ਵਾਪਸ ਉਸ ਮੁੱਦਿਆਂ ਤੇ ਲਿਆਉਣਾ ਚਾਹੁੰਦੇ ਨੇ? ਉਹਨਾਂ ਦੀ ਇੱਕ ਇੰਟਰਵਿਊ ਕਹਿੰਦੇ ਖੂਬ ਚਰਚਾ 'ਚ ਹੈ, ਉਹਦੇ ਅਰਥ ਸਮਝਾਇਓ ਜੀ ਕਿ ਕੀ ਅੱਗੇ ਵਧ ਰਹੀ ਹੈ bjp, ਕਿਸ ਸੋਚ ਨਾਲ?
ਇਹਦੇ ਤੋਂ ਬਾਰ-ਬਾਰ ਜਦੋਂ ਕਿਸੇ ਬੰਦੇ ਨੂੰ, ਕਿਸੇ ਮੇਨ ਲੀਡਰ ਨੂੰ ਗੱਲ ਕਹਿਣੀ ਪੈਂਦੀ ਹੈ, ਇਹਦਾ ਮਤਲਬ ਅੰਦਰ ਉਹਦੀ ਅਜੇ ਪੂਰੀ ਤਰ੍ਹਾਂ ਸਹਿਮਤੀ ਨਹੀਂ ਬਣਾਈ ਜਾ ਰਹੀ। ਅਜੇ bjp ਸ਼ਾਇਦ ਉਸ ਲਾਈਨ ਤੇ ਚੱਲ ਨਾ ਰਹੀ ਹੋਵੇ। ਜੇ ਚੱਲਦੀ ਹੁੰਦੀ ਫਿਰ ਤਾਂ ਬਾਰ-ਬਾਰ ਕਹਿਣ ਦੀ ਲੋੜ ਨਹੀਂ ਪੈਂਦੀ। ਉਹਨਾਂ ਨੇ ਇਹ ਕਿਹਾ ਕਿ ਪੰਜਾਬ ਨੂੰ ਕੇਵਲ ਖੇਤਰ ਦੇ ਤੌਰ ਤੇ, ਭੂਗੋਲਿਕ ਖੇਤਰ ਦੇ ਤੌਰ ਤੇ ਮਤ ਦੇਖੋ ਕਿ ਇਹ ਇੱਕ ਜੀਓਗ੍ਰਾਫੀ, ਜਿਵੇਂ ਬਾਕੀ ਜੀਓਗ੍ਰਾਫੀਕਲ ਖੇਤਰ ਹੁੰਦੇ ਨੇ ਉਹਨਾਂ ਖੇਤਰ। ਇੱਥੇ ਉਹ ਇੱਕ ਲੋਕ ਰਹਿੰਦੇ ਨੇ ਜਿਹੜੇ ਜਿਹੜੇ ਦੀ ਸਪਿਰਿਟ ਇਹੋ ਜਿਹੀ ਹੈ ਕਿ ਉਹ ਮਾਨ ਸਨਮਾਨ ਤੋਂ ਬਿਨਾਂ, ਡਿਗਨਿਟੀ ਦੇ ਨਾਲ ਆਪਣੇ ਜੀਵਨ ਜਿਉਣਾ ਚਾਹੁੰਦੇ ਨੇ, ਮਾਨ ਸਨਮਾਨ ਦੇ ਨਾਲ ਹੀ ਜੀਵਨ ਜਿਉਣਾ ਚਾਹੁੰਦੇ ਨੇ। ਇਹਦੇ ਤੋਂ ਬਿਨਾਂ ਉਹ ਰਜਿਸਟ ਕਰਦੇ ਨੇ ਜ਼ਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ। ਉਹਨੇ ਗੁਰੂ ਗੋਬਿੰਦ ਸਿੰਘ ਉਹਨਾਂ ਦਾ ਜ਼ਿਕਰ ਵੀ ਕੀਤਾ ਹੈ ਕਿ ਜ਼ਬਰ ਜ਼ੁਲਮ ਦੇ ਖਿਲਾਫ ਕਿਵੇਂ ਖੜਨਾ ਹੈ। ਤੇ ਦੂਜੀ ਗੱਲ ਉਹ ਕਹਿੰਦੇ ਨੇ ਪੱਗ ਕੇਵਲ ਪੰਜਾਬ ਲਈ ਟਰਬਨ ਨਹੀਂ ਹੈ, ਇਹ ਸਰਦਾਰੀ ਦਾ ਪ੍ਰਤੀਕ ਹੈ। ਸਰਦਾਰੀ ਦਾ ਪ੍ਰਤੀਕ ਦਾ ਮਾਅਨੇ ਹੋਰ ਹੁੰਦੇ ਨੇ ਕਿ ਜਦੋਂ ਤੁਸੀਂ ਰਾਜ ਭਾਗ ਦੇ ਵਿੱਚ ਜਾਂ ਬਾਕੀ ਸਮਾਜ 'ਚ ਉਹਨਾਂ ਦੀ ਕਦਰ ਕਰਦੇ ਹੋ ਜਾਂ ਨਹੀਂ ਕਰਦੇ, ਜਾਂ ਉਹਨਾਂ ਨੂੰ ਧੱਕੇ ਨਾਲ ਬਾਈਪਾਸ ਕਰਕੇ ਜੋ ਵੀ ਮਰਜ਼ੀ ਕਰਦੇ ਹੋ ਉਸ ਲੈਵਲ ਤੇ। ਇਹ ਜਿਹੜੀ ਵਿਆਖਿਆ ਹੈ, ਪਹਿਲਾਂ ਵੀ ਇਸ ਲੈਵਲ ਦੀ ਵਿਆਖਿਆ ਹੋਈ ਸੀ ਉਸ ਪੱਧਰ ਦੇ ਉੱਤੇ ਜਾ ਕੇ। ਉਹ ਕਹਿੰਦੇ ਨੇ ਪਾਰਟੀ ਜਾਂ ਕੁਝ ਤਾਕਤ ਹਾਸਲ ਕਰਨ ਨਾਲੋਂ ਕਿਸੇ ਸਟੇਟ ਦਾ ਸੁਭਾਅ ਸਮਝ ਕੇ ਉਹਨੂੰ ਲੰਮੇ ਦਾਅ ਤੋਂ ਉਹ ਸਟੇਟ ਦੇ ਵਿੱਚ ਵੀ ਔਰ ਦੇਸ਼ ਦੇ ਵਿੱਚ ਵੀ ਜੇਕਰ ਸ਼ਾਂਤੀ ਤੇ ਬਿਹਤਰ ਤਰੀਕੇ ਨਾਲ ਕੋਈ ਮਾਹੌਲ ਚੱਲਦਾ, ਉਹ ਜ਼ਿਆਦਾ ਜ਼ਰੂਰੀ ਹੁੰਦਾ। ਸਾਡਾ ਨਿਸ਼ਾਨਾ ਪਾਰਟੀ ਸੱਤਾ 'ਚ ਲਿਆਉਣਾ ਹੋਵੇ ਜਾਂ ਪੰਜਾਬ ਦੇ ਵਿੱਚ ਉਹਦੀ ਸੁਭਾਅ ਨੂੰ ਸਮਝ ਕੇ ਉਹਨੂੰ ਉਹ ਕਰਨਾ ਹੋਵੇ। ਇਹਦੇ ਮਤਲਬ ਉਹਨਾਂ ਦਾ ਕਹਿਣਾ ਇਹ ਹੈ ਇੱਕ ਲੈਵਲ ਤੇ ਕਿ ਵੈਸੇ ਵੀ ਜੇਕਰ ਆਮ ਦੁਨੀਆ 'ਚ ਲੋਕ ਗੱਲ ਕਰਦੇ ਨੇ ਕਿ ਜਿੱਥੇ ਘੱਟ ਗਿਣਤੀਆਂ ਨੇ ਜਿਹੜੀਆਂ ਇਹ ਮਹਿਸੂਸ ਕਰਦੀਆਂ ਹੋਣ ਕਿ ਮੇਰੇ ਨਾਲ ਵਿਤਕਰਾ ਹੋ ਰਿਹਾ ਬਾਕੀ ਹੈ, ਜੇ ਉਹਨੂੰ ਤੁਸੀਂ ਸੱਤਾ 'ਚ ਹਿੱਸੇਦਾਰ ਬਣਾ ਕੇ ਰੱਖੋਗੇ ਤਾਂ ਉਹਨਾਂ ਦਾ ਇੱਕ ਲੈਵਲ ਦਾ ਉਹ ਤੌਖਲਾ ਜਿਹੜਾ ਉਹ ਥੋੜ੍ਹਾ ਜਿਹਾ ਟਲਦਾ ਜਾਂਦਾ। ਜੇ ਤੁਸੀਂ ਕਹੋਗੇ ਕਿਸੇ ਵੀ ਜ਼ੋਰ, ਚਾਹੇ ਪੈਸੇ ਦੇ ਜ਼ੋਰ, ਚਾਹੇ ਮਿਲਟਰੀ ਦੇ ਜ਼ੋਰ, ਪੁਲਿਸ ਦੇ ਜ਼ੋਰ, ਹੋਰ ਕਿਸੇ ਵੀ ਤਾਕਤ ਦੇ ਜ਼ੋਰ, ਉਹ ਬਾਈਪਾਸ ਤਾਂ ਇੱਕ ਵਾਰ ਹੋ ਜਾਣਗੀਆਂ, ਹੋ ਸਕਦਾ ਸਰਕਾਰ ਵੀ ਬਣਾ ਲੈਣ ਕੋਈ, ਜਿਵੇਂ ਉਹਨਾਂ ਦਾ ਮੈਸੇਜ ਮੈਨੂੰ ਲੱਗਿਆ ਵੀ bjp ਸਰਕਾਰ ਵੀ ਬਣਾ ਲੇ ਮੰਨ ਲਓ। ਤਾਂ ਜੇ ਇਹ ਭਾਈਚਾਰਿਆਂ ਦਾ ਉਹ ਵਿਸ਼ਵਾਸ ਖੋ ਲੈਂਦੀ ਹੈ, ਭਰੋਸਾ ਖੋ ਲੈਂਦੀ ਹੈ, ਤਾਂ ਉਹ ਤਾਕਤ ਸਥਾਈ ਨਹੀਂ ਹੁੰਦੀ ਤੇ ਨਾ ਹੀ ਉਹ ਨਾਰਮਲ ਹੁੰਦੀ ਹੈ, ਮਤਲਬ ਕੱਲੀ ਓਨੀ ਨਹੀਂ। ਫਿਰ ਉਹ ਜਿਹੜਾ ਐਗਜ਼ਾਮਪਲ ਆ ਰਹੀ ਹੈ ਇੱਕ ਕਿ ਜਦੋਂ ਛਿਆਨਵੇਂ ਤੋਂ ਲੈ ਕੇ bjp ਨੇ ਤੇਈ ਸੀਟਾਂ ਤੇ ਬਾਕੀ ਅਕਾਲੀ ਦਲ ਨੂੰ ਦਿੱਤੀਆਂ ਸੀਟਾਂ ਸੀਗੀਆਂ, ਉਹਨੂੰ ਪ੍ਰਚਾਰ ਇਸ ਲਈ ਕੀਤਾ ਗਿਆ ਕਿਉਂਕਿ ਉਧਰ ਵਾਜਪਾਈ ਹੋਣੀ ਤੇ ਇੱਧਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਵੀ ਹਿੰਦੂ ਸਿੱਖ ਭਾਈਚਾਰੇ ਦੀ ਪ੍ਰਤੀਕ ਹੈ ਜੀ, ਤੇ ਅਸੀਂ ਤਾਂ ਸ਼ਾਂਤੀ ਲਈ ਗੱਲ ਕਰਦੇ ਹਾਂ, ਸਾਡਾ ਮਤ ਮੋਟਿਵ ਇਹ ਨਹੀਂ ਹੈ। ਉਹਨਾਂ ਦਾ ਮੰਨਣਾ ਹੈ ਕਿ ਉਹ ਇੱਕ ਹੱਦ ਤੱਕ ਕਾਮਯਾਬੀ ਵੀ ਰਹੀ ਉਸ ਸਾਰੇ ਮਾਮਲੇ। ਹੁਣ bjp ਅੱਗੇ ਵੱਧ ਰਹੀ ਹੈ, ਅਠਾਰਾਂ ਪਰਸੈਂਟ ਵੋਟ ਤੇ ਚਲੀ ਗਈ ਹੈ, ਕਹਿੰਦੇ ਨੇ ਪਾਰਲੀਮੈਂਟ 'ਚ ਅਕਾਲੀ ਦਲ ਨਾਲੋਂ ਉੱਪਰ ਵਾਗੀ, ਬਾਕੀ ਦੀਆਂ ਚੀਜ਼ਾਂ 'ਚ ਉਹ ਦੇਖਦੇ ਨੇ bjp ਵੱਡੇ ਭਾਈ ਦੇ ਤੌਰ ਤੇ ਜਾਵੇ ਜਾਂ ਇਕੱਲੀ ਲੜੇ ਜਾਂ ਸਾਰੀਆਂ ਤੇ ਲੜੇ। ਇੱਕ ਨੈਰੇਟਿਵ ਤਾਂ ਇਹ ਹੈ ਜਿਹੜਾ bjp ਦਾ ਇੱਕ ਲੀਡਰਸ਼ਿਪ ਦੇ ਰਹੀ। ਆਮ ਤੌਰ ਤੇ ਜ਼ਿਆਦਾਤਰ bjp ਦੇ ਲੀਡਰ ਇੱਥੇ ਇਹੀ ਕਹਿੰਦੇ ਨੇ, ਖਾਸ ਤੌਰ ਤੇ ਜਿਹੜੇ bjp ਦੀ ਆਈਡੀਓਲੋਜੀ ਨਾਲ ਸੰਬੰਧਿਤ ਨੇ, ਉਹ ਕਹਿੰਦੇ ਅਸੀਂ ਆਪ ਲੜਾਂਗੇ ਸਾਰੇ। ਫਿਰ ਉਹ ਆਪ ਲੜਨ ਚ ਕੀ ਕਰਦੀ ਹੈ ਕਿ ਉਹ ਘੱਟ ਗਿਣਤੀਆਂ ਦੇ ਕਾਫੀ ਬੰਦੇ ਵੀ ਸ਼ਾਮਲ ਕਰਦੀ। ਹੁਣ ਜਿੰਨੇ bjp ਦੇ ਸਪੋਕਸਪਰਸਨ ਆ ਰਹੇ ਨੇ ਟੀਵੀ ਚੈਨਲਾਂ ਤੇ, ਉਹ ਲਗਭਗ ਲਗਭਗ ਸਰਦਾਰ ਨੇ ਜ਼ਿਆਦਾ, ਜਿਨ੍ਹਾਂ ਤੋਂ ਇਹ ਗੱਲ ਕਹਾਉਂਦੀ ਹੈ। ਫਿਰ ਉਹਨਾਂ ਨੂੰ ਸ਼ਾਮਲ ਕਰਨਾ, ਬਾਕੀ ਦੀਆਂ ਚੀਜ਼ਾਂ ਦੇਖੋ ਜੀ ਅਸੀਂ ਆਹ ਕਰ ਰਹੇ ਹਾਂ, ਉਹਦੇ ਚੋਂ ਮੇਰੇ ਖਿਆਲ ਹੈ ਜਾਖੜ ਉਹਨਾਂ ਦਾ ਜੇ ਸ਼ਬਦਾਂ ਦੇ ਅਰਥ ਕੱਢੇ ਜਾਣ, ਉਹ ਇਹ ਲੱਗਦਾ ਵੀ ਇਹ ਚੀਜ਼ਾਂ ਜਿਹੜੀਆਂ ਅਸੀਂ ਕਰ ਰਹੇ ਹਾਂ ਲਿਆ ਕੇ ਇੱਧਰੋਂ ਉੱਧਰੋਂ, ਇਹ ਕਿਤੇ ਨਾ ਕਿਤੇ ਇਹ ਲੱਗ ਰਹੀਆਂ ਨੇ, ਇਹ ਸਾਬਤ ਕਰਦੀਆਂ ਨੇ ਵੱਡੀ ਕਮਿਊਨਿਟੀ ਦੇ ਦਿਮਾਗ ਦੇ ਵਿੱਚ ਕਿ ਚੁਸਤੀ ਚਲਾਕੀ ਹੋ ਰਹੀ ਹੈ, ਸਾਨੂੰ ਬਾਈਪਾਸ ਕਰਨ ਦਾ ਇੱਕ ਤਰੀਕਾ ਹੈ ਸਿੰਬੋਲਿਕ ਤਰੀਕੇ ਦੇ ਨਾਲ। ਇਧਰ ਮਤ ਦੇਖੋ, ਤੇ ਇਸ ਕਰਕੇ ਇਹਨੂੰ ਰਾਜ ਭਾਗ ਦਾ ਸਵਾਲ, ਫੈਡਰਲ ਸਟਰਕਚਰ ਦਾ ਸਵਾਲ, ਉਹਨੇ ਉਦਾਹਰਨਾਂ ਦਿੱਤੀਆਂ ਨੇ ਇਹ ਵੀ ਚੰਡੀਗੜ੍ਹ ਹੈ, ਚੰਡੀਗੜ੍ਹ ਦੇ ਵਿੱਚ ਜਿਹੜਾ ਐਡਵਾਈਜ਼ਰ ਟੂ ਗਵਰਨਰ ਹੁੰਦਾ ਸੀ, ਸੱਠ ਚਾਲੀ ਦੀ ਰੇਸ਼ੋ ਹਰਿਆਣੇ ਪੰਜਾਬ ਦੀ ਪਹਿਲਾਂ ਸੀ, ਹੁਣ ਚੀਫ ਸੈਕਟਰੀ ਲਾ ਕੇ ਪਰਮਾਨੈਂਟ ਤੁਸੀਂ ਡਿਊਟੀ ਦਾ ਕਨਸੈਪਟ ਤਿਆਰ ਕਰਤਾ, ਜਾਂ ਉੱਪਰੋਂ ਤੁਸੀਂ ਹੁਣ ਬਿਊਰੋਕ੍ਰੇਸੀ ਦਾ ਰਾਜ ਹੋਊਗਾ ਪੂਰਾ। ਤੇ ਇਸੇ ਤਰ੍ਹਾਂ ਬੀਬੀਐਮਬੀ ਦੇ ਮਾਮਲੇ ਦੇ ਵਿੱਚ ਜਿਹੜਾ ਕੀਤਾ ਹੈ, ਇਹ ਪ੍ਰਸ਼ਾਸਨਿਕ ਤੰਤਰ ਦੇ ਅਧਿਕਾਰੀ ਗੁੰਮਰਾਹ ਕਰ ਰਹੇ ਨੇ। ਉਹਨਾਂ ਨੇ ਤਾਂ ਅਜੇ ਤੱਕ ਇਹ ਕਿਹਾ ਵੀ ਇਹ ਤੁਹਾਨੂੰ ਗੁੰਮਰਾਹ ਕੀਤਾ ਜਾ ਰਿਹਾ, ਇਹ ਨਹੀਂ ਹੈ ਠੀਕ ਤਰੀਕਾ, ਇਹਨੂੰ ਸੋਚਣਾ ਚਾਹੀਦਾ। ਹੁਣ ਇਹ ਇੱਕ ਮਤਲਬ ਪੋਲੀਟੀਕਲ ਇੱਕ ਜੇ ਬੰਦੇ ਦੀ ਗੱਲ ਕੀ, ਇਹ ਤੇ ਡਿਬੇਟ ਪੋਲੀਟੀਕਲ ਹੋਣੀ ਚਾਹੀਦੀ ਹੈ। ਇਹਦੇ 'ਚ ਇਹ ਨਹੀਂ ਜਾਖੜ ਠੀਕ ਹੈ ਨਹੀਂ ਹੈ, ਉਹ ਤਾਂ bjp ਵੱਲ ਕਿਉਂ ਨੇ, ਫਿਰ ਇਧਰੋਂ ਕਿਉਂ ਛੱਡਿਆ, ਪਹਿਲਾਂ ਕਿਉਂ ਨਹੀਂ ਕੀਤਾ, ਇਹ ਸਾਰੀਆਂ ਦੀ ਗੱਲ ਹੈ। ਜੇ ਸੱਚੀ ਉਹ ਇਹਦੇ ਤੇ ਡਿਸਕਸ਼ਨ ਹੁੰਦੀ ਹੈ, ਪੋਲੀਟੀਕਲ ਧਿਰਾਂ ਵੀ ਗੱਲ ਕਰਦੀਆਂ ਨੇ, ਤਾਂ ਇਹ ਗੱਲ ਹੋਏਗੀ ਕਿ ਫਿਰ ਪੰਜਾਬ ਦਾ ਤੇ ਕੇਂਦਰ ਦਾ ਸੰਬੰਧ ਕਿਹੋ ਜਿਹਾ ਹੋਣਾ ਚਾਹੀਦਾ, ਕੀ ਉਹਦੇ ਸੰਬੰਧਾਂ 'ਚ ਪੁਨਰ ਦੁਬਾਰਾ ਮੁੜ ਕੇ ਪਰਿਭਾਸ਼ਿਤ ਹੋਣੇ ਚਾਹੀਦੇ ਨੇ ਜਾਂ ਨਹੀਂ, ਰਾਜਾਂ ਦੇ ਅਧਿਕਾਰਾਂ ਦਾ ਸਵਾਲ ਉਹਦੇ ਚ ਆਏਗਾ। ਇਸੇ ਢੰਗ ਦੇ ਨਾਲ ਚੰਡੀਗੜ੍ਹ ਤੋਂ ਲੈ ਕੇ ਪੰਜਾਬੀ ਬੋਲਦੇ ਇਲਾਕਿਆਂ ਤੋਂ ਲੈ ਕੇ ਜਿਹੜੇ ਵਿਤਕਰੇ ਹੋਏ ਨੇ, ਚਾਹੇ ਉਹ ਪਾਣੀ ਦੇ ਮੁੱਦੇ ਨੇ, ਕੀ ਉਹਨਾਂ ਨੂੰ ਦੁਬਾਰਾ ਕਰੈਕਟ ਨਹੀਂ ਕੀਤਾ ਜਾਣਾ ਚਾਹੀਦਾ? ਜੇ ਉਹ ਸਹੀ ਕੀਤੇ ਜਾਣੇ ਚਾਹੀਦੇ ਨੇ ਜਾਂ ਸਹੀ ਹੋ ਰਹੇ ਨੇ ਤਾਂ ਜਾ ਕੇ ਸੰਤੁਸ਼ਟੀ ਹੋਊਗੀ, ਜਾਂ ਜ਼ਬਰਦਸਤੀ ਧੱਕੇ ਨਾਲ ਜੋ ਮਰਜ਼ੀ ਕਰਕੇ ਤੁਸੀਂ ਚਲਾਉਂਦੇ ਜਾਓਗੇ, ਉਹ ਮਤਲਬ ਮੇਨ ਗੱਲ ਹੋਏਗੀ।
ਔਰ ਕਈ ਵਾਰ ਇਹ ਗੱਲਾਂ ਹੁੰਦੀਆਂ ਨੇ ਬਿਲਕੁਲ ਕਿ ਕੁਝ ਲੋਕਾਂ ਨੂੰ, ਕੁਝ ਘੱਟ ਗਿਣਤੀਆਂ ਨੂੰ ਇਹ ਭਰੋਸਾ ਦਿਵਾਉਣ ਵਾਸਤੇ ਕਿ ਨਹੀਂ ਤੁਹਾਡੇ ਨਾਲ ਕੋਈ ਧੱਕਾ ਨਹੀਂ ਹੋਏਗਾ, ਕੁਝ ਜ਼ਿਆਦਾ ਅਧਿਕਾਰ ਦੇਣੇ ਪੈਂਦੇ ਨੇ ਮੁਕਾਬਲਤਨ ਆਮ ਦੇ, ਜਿਹਦੇ ਜਿਹਦੇ ਦਿਮਾਗ ਦੇ ਵਿੱਚ ਕੋਈ ਚਿੰਤਾ ਨਾ ਹੋਵੇ ਜਾਂ ਕੋਈ ਬੇਭਰੋਸਗੀ ਨਾ ਹੋਵੇ, ਉਹ ਉਸ ਕਾਸਟ ਤੇ ਵੀ। ਇੱਥੇ ਪੋਲਿਟਿਕਸ ਜਿਹੜੀ ਆ ਨਾਲ ਦੋ ਜਮਾ ਦੋ ਚਾਰ ਨਹੀਂ ਹੁੰਦੀ, ਇਹਦੇ ਚ ਬਹੁਤ ਚੀਜ਼ਾਂ ਐਡਜਸਟ ਕਰਨੀਆਂ ਪੈਂਦੀਆਂ ਨੇ ਇੱਧਰ ਉੱਧਰ। ਜਿਵੇਂ ਨਾਰਥ ਈਸਟ 'ਚ ਵੀ ਜਿਹੜੇ ਨੇ ਕਿੰਨੇ ਸੂਬਿਆਂ ਨੂੰ ਤਿੰਨ ਸੌ ਇਕਹੱਤਰ ਧਾਰਾ ਲਾਈ ਹੋਈ ਹੈ। ਤਿੰਨ ਸੌ ਇਕਹੱਤਰ ਦਾ ਸੰਵਿਧਾਨ ਦਾ ਮਤਲਬ ਇਹੀ ਹੈ ਕਿ ਤੁਸੀਂ ਡਾਇਰੈਕਟ ਨਹੀਂ ਉੱਥੇ ਆਹ ਚੀਜ਼ਾਂ ਕਰ ਸਕਦੇ, ਉਹਨਾਂ ਦੀ ਲੈਂਡ ਤੇ ਉਹਨਾਂ ਦੀ ਜ਼ਮੀਨ, ਪਾਣੀ, ਵੱਖ ਜਿਹੜੇ ਮਸਲੇ ਨੇ ਜਿਹੜੇ ਉਹਨਾਂ ਦੀ ਜ਼ਿੰਦਗੀ ਦੇ, ਉਹ ਉੱਥੇ ਦੀਆਂ ਲੋਕਲ ਅਥਾਰਟੀਜ਼ ਤੈਅ ਕਰਦੀਆਂ ਨੇ, ਤੁਸੀਂ ਨਹੀਂ ਕਰ ਸਕਦੇ। ਤੇ ਪੰਜਾਬ ਨੂੰ ਤੇ ਜੰਮੂ ਕਸ਼ਮੀਰ ਨੂੰ ਹੋਰ ਤਰ੍ਹਾਂ ਲਿਆ ਜਾ ਰਿਹਾ ਜਿਸ ਵੀ ਤਰੀਕੇ ਦੇ ਨਾਲ। ਇਸ ਕਰਕੇ ਇਹ ਗੱਲ ਇੱਕ ਨਵੀਂ ਬਹਿਸ ਖੋਲ੍ਹਦੀ ਹੈ। ਤੇ ਕੀ ਜਿਹੜੀ ਰੀਜਨਲ ਪਾਰਟੀ ਵੀ ਹੈ ਪੰਜਾਬ ਦੀ, ਜਿਹੜੀ ਅਜੇ ਕਹਿੰਦੀ ਹੈ ਕਿ ਅਸੀਂ, ਸੁਖਬੀਰ ਸਿੰਘ ਬਾਦਲ ਦਾ ਭਾਸ਼ਣ ਮੈਂ ਕੱਲ੍ਹ ਵੀ ਸੁਣਿਆ ਜਿਹੜਾ ਇਕੱਠ ਸੀ ਤਰਨ, ਉਹ ਕਹਿੰਦਾ ਸਭ ਕੁਝ ਜਿਹੜਾ ਦਿੱਤਾ ਅਕਾਲੀ ਦਲ ਨੇ ਦਿੱਤਾ, ਤੁਹਾਡੀ ਮੰਡੀ ਜਿਹੜੇ 'ਚ ਬੈਠੇ ਹੋ ਇਹ ਵੀ ਅਕਾਲੀ ਦਲ ਨੇ ਦਿੱਤੀ ਹੈ, ਤੁਹਾਡੇ ਆਦਰਸ਼ ਸਕੂਲ ਖੋਲੇ ਫਲਾਨੇ ਜੇ ਉਹ। ਇਹਦਾ ਮਤਲਬ ਇਹ ਪੋਲਿਟਿਕਸ ਆ ਜਾਂ ਪੋਲਿਟਿਕਸ ਜਿਹੜੀ ਤੁਹਾਡੇ ਤੋਂ ਅੱਗੇ ਦੀ ਪੋਲਿਟਿਕਸ ਇੱਕ ਹੋਰ ਪਾਰਟੀ ਦਾ ਬੰਦਾ ਕਰ ਰਿਹਾ, ਜਿਹੜਾ ਤੁਹਾਡੀ ਪੋਲਿਟਿਕਸ ਹੈ ਇਹ ਤੁਹਾਨੂੰ ਕਹਿਣਾ ਚਾਹੀਦਾ ਕਿ ਇਸ ਸੰਬੰਧਾਂ 'ਚ ਕੀ ਹੋਣਾ ਚਾਹੀਦਾ, ਕਿਵੇਂ ਹੋਣਾ ਚਾਹੀਦਾ, ਕਿਵੇਂ ਨਹੀਂ। ਤੁਸੀਂ ਸੜਕ, ਪੁਲ, ਮੰਡੀ ਇਕੱਲੇ ਇਹਦੇ ਤੇ ਇਰਦ ਗਿਰਦ ਆਪਣੀ ਸਿਆਸਤ ਚਲਾ ਰਹੇ ਹੋ। ਤਾਂ ਜੇ ਸਿਆਸਤ ਦੇ ਵਿੱਚ, ਸਿਆਸੀ ਡੋਮੇਨ ਦੇ ਵਿੱਚ ਇੱਕ ਗੱਲ ਚੱਲਦੀ ਹੈ, ਇਹ ਓਪਨ ਹੁੰਦੀ ਹੈ, ਤਾਂ ਇੱਕ ਨੈਰੇਟਿਵ ਸਿਰਜਿਆ ਜਾਂਦਾ ਹੈ, ਵਰਤਾਂਤ ਸਿਰਜਿਆ ਜਾਂਦਾ ਹੈ। ਤਾਂ ਮੈਨੂੰ ਲੱਗਦਾ ਕਿ ਪੰਜਾਬ ਔਰ ਕੇਂਦਰ ਦੇ ਵਿੱਚ ਜਿਹੜੀ ਇੱਕ ਰਿਸ਼ਤੇ ਨੇ ਉਹ ਦੁਬਾਰਾ ਪਰਿਭਾਸ਼ਿਤ ਕਰਕੇ ਜੇ ਪੰਜਾਬ ਨੂੰ ਇਹ ਅਹਿਸਾਸ ਹੋ ਜਾਂਦਾ ਕਿ ਮੇਰੇ ਨਾਲ ਜਿਹੜਾ ਪੁਰਾਣਾ ਵਿਤਕਰਾ ਹੁਣ ਅੱਗੇ ਤੋਂ ਨਹੀਂ ਹੋਏਗਾ, ਹੁਣ ਜਿਹੜੇ ਪੁਰਾਣੇ ਨੇ ਉਹ ਠੀਕ ਕਰਨ ਵੱਲ ਵਾਸਤੇ ਚੱਲਿਆ ਜਾ ਰਿਹਾ, ਉਹ ਗੱਲਾਂ ਨੇ। ਤੇ ਦੂਜੀ ਇਹ ਗੱਲਾਂ ਨੇ ਜਿਹੜੀਆਂ ਜਿਵੇਂ ਕੁਝ ਗੱਲਾਂ ਨੋਸ਼ਨਲ ਨੇ ਕਿ ਬੰਦੀ ਸਿੰਘਾਂ ਦਾ ਸਵਾਲ ਹੈ ਜੀ, ਇੱਕ ਖਾਸ ਵੇਲੇ ਦਾ ਸਵਾਲ ਹੈ, ਬੰਦੇ ਉਦੋਂ ਚੱਲੇ ਮੂਵਮੈਂਟ 'ਚ, ਉਦੋਂ ਬਾਅਦ ਜਦੋਂ ਮੂਵਮੈਂਟ ਡਾਊਨ ਚਲੀ ਜਾਂਦਾ, ਇੰਨੇ ਇੰਨੇ ਸਾਲ ਜੇਲ੍ਹ ਹੋ ਗਏ, ਤੇ ਇੱਕ ਗੁੱਡਵਿਲ ਜੈਸਚਰ ਦੇ ਤੌਰ ਤੇ ਬੰਦੇ ਛੱਡ ਦਿੱਤੇ ਵੀ ਚੱਲ ਠੀਕ ਹੈ ਯਾਰ, ਹੁਣ ਹੁਣ ਉਹ ਸੱਠ ਸੱਠ ਸਾਲ ਦੇ ਬੰਦੇ ਹੋ ਗਏ, ਕੋਈ ਬਾਹਠ ਪੈਂਹਠ ਸਾਲ ਦਾ, ਕੋਈ ਕਿੰਨੇ ਸਾਲਾਂ ਦੇ। ਇੱਕ ਤਾਂ ਏਜ ਗਰੁੱਪ ਵੀ ਚਲਾ ਜਾਂਦਾ ਜਦ ਤੱਕ ਇਹ ਸਾਰੀਆਂ ਚੀਜ਼ਾਂ ਕਰਦੇ ਕਰਦੇ। ਦੂਜਾ ਇੱਕ ਕਮਿਊਨਿਟੀ ਨੂੰ ਇਹ ਗੱਲਾਂ ਹੋਣੀਆਂ ਚਾਹੀਦੀਆਂ ਨੇ, ਜਦੋਂ ਵੀ ਜੇ ਜੰਗ ਵੀ ਲੱਗੀ ਹੋਵੇ ਨਾ, ਜੰਗਾਂ ਤੋਂ ਬਾਅਦ ਕੈਦੀ ਵਟਾ ਲਏ ਜਾਂਦੇ ਨੇ ਸਗੋਂ ਦੋ ਦੇਸ਼ਾਂ ਨਾਲ ਵੀ, ਇਹ ਤਾਂ ਫੇਰ ਇੱਕ ਅੰਦਰੂਨੀ ਇੱਕ ਗੱਲ ਹੁੰਦੀ ਹੈ ਜਦੋਂ ਤੁਸੀਂ ਇਹ ਗੱਲ ਕਰਦੇ ਹੋ। ਇਹਦੇ ਇਹ ਜਿਹੜੇ ਮੁੱਦੇ ਨੇ ਜਿਹੜੇ ਧੁਰ ਅੰਦਰ ਤੱਕ ਲੋਕਾਂ ਨੂੰ ਪ੍ਰਭਾਵਿਤ ਕਰਦੇ ਨੇ, ਇਹਨਾਂ ਨੂੰ ਬਾਰ-ਬਾਰ ਸਾਹਮਣੇ ਲਿਆਉਣਾ ਇੱਕ ਤਰੀਕੇ ਦੇ ਨਾਲ ਮੈਨੂੰ ਲੱਗਦਾ ਕਿ ਇੱਕ ਪ੍ਰਾਪਤੀ ਹੈ, ਇੱਕ ਸੋਬਰ ਲੀਡਰ ਦਾ ਮਤਲਬ ਇੱਕ ਤਰੀਕਾਕਾਰ ਹੁੰਦਾ। ਭਾਵੇਂ ਲੋਕ ਇਹ ਵੀ ਕਹਿਣਗੇ, ਕਹਿੰਦੇ ਨੇ ਵੀ ਤੁਸੀਂ ਜਾਖੜ ਨੂੰ ਐਵੇਂ ਕਹਿੰਦੇ ਰਹਿੰਦੇ ਹੋ ਰੋਜ਼, ਵਧੀਆ ਉਹਨੇ ਵੀ ਐ ਕੀਤਾ, ਉਹਦੇ ਫਲਾਨੇ ਪਰਿਵਾਰ ਨੇ ਜੇ ਉਹ, ਇਹ ਗੱਲਾਂ ਨਹੀਂ ਹੈ। ਜਿਹੜੀ ਗੱਲ ਤੇ ਜਿਹੜੀ ਗੱਲ ਨੂੰ ਉਠਾਈ ਜਾਂਦੀ ਹੈ, ਜੇ ਉਹਦੇ ਤੇ ਚਰਚਾ ਕਰਦੇ ਹੋ ਤਾਂ ਉਹ ਗੱਲਾਂ ਨੂੰ ਮੈਰਿਟ ਤੇ ਹੀ ਡਿਸਕਸ ਹੋਣੀ ਚਾਹੀਦੀ ਹੈ। ਮੈਰਿਟ ਇਹਦੀ ਇਹ ਹੈ ਅੱਜ ਦੀ ਇੰਟਰਵਿਊ ਦੀ ਕਿ bjp ਦੇ ਅੰਦਰ ਰਹਿੰਦੇ ਹੋਏ ਜਾਖੜ ਉਹਨਾਂ ਨੂੰ ਲੱਗਦਾ ਕਿ ਜੋ ਕੁਝ ਹੋਣਾ ਚਾਹੀਦਾ ਉਹ ਨਹੀਂ ਹੋ ਰਿਹਾ, ਨੰਬਰ ਇੱਕ।
ਨੰਬਰ ਦੋ ਇਹ ਹੈ ਕਿ ਪੰਜਾਬ ਦੀਆਂ ਪੋਲੀਟੀਕਲ ਧਿਰਾਂ ਨੂੰ ਜੋ ਮੰਗ ਕਰਨੀ ਚਾਹੀਦੀ ਹੈ ਉਹ ਵੀ ਨਹੀਂ ਕਰ ਰਹੀਆਂ, ਤਾਂ ਜਾਖੜ ਨੂੰ ਬਾਰ-ਬਾਰ ਇਹ ਗੱਲ ਕਰਨੀ ਪੈ ਰਹੀ ਹੈ। ਨੰਬਰ ਤਿੰਨ ਇਹ ਹੈ ਕਿ ਪੰਜਾਬ ਨੂੰ ਕੇਵਲ ਜਿਵੇਂ Aam Aadmi Party, B J P, Congress, Akali ਕੇਵਲ ਵੋਟ ਬੈਂਕ ਦੇ ਅਖਾੜੇ ਬਣਾ ਕੇ ਹੀ ਨਹੀਂ ਚਲਾ ਸਕਦੀਆਂ ਫਿਊਚਰ ਦੇ ਵਿੱਚ, ਇਹਨੂੰ ਹੋਰ ਤਰ੍ਹਾਂ ਟਰੀਟ ਕਰਨਾ ਪਊ। ਠੀਕ ਹੈ, ਵੋਟਾਂ ਪੈਣਗੀਆਂ, ਲੋਕ ਜਿਹਨੂੰ ਮਰਜ਼ੀ ਚੁਣਨਗੇ, ਉਹ ਇੱਕ ਅਲੱਗ ਸਵਾਲ ਹੈ, ਪਰ ਕੇਵਲ ਵੋਟ ਹੀ ਚਾਹੀਦੀ ਹੈ, ਜਿਵੇਂ ਮਰਜ਼ੀ ਬਾਈ ਹੁੱਕ ਔਰ ਕਰੁੱਕ ਤੁਸੀਂ ਲੈ ਜਾਓਗੇ, ਇਹ ਚੀਜ਼ਾਂ ਨਹੀਂ ਚੱਲ ਸਕਦੀਆਂ। ਇਹਦੇ ਚੋਂ ਕਈ ਸੰਕੇਤ ਨੇ, ਕਈ ਮੈਸੇਜ ਨੇ, ਜਿਹੜੇ ਜਿਹੜੇ ਮੈਸੇਜ ਕੋਈ ਰਿਸੀਵ ਕਰੇ ਨਾ ਕਰੇ, ਕਿਸੇ ਨੂੰ ਚੰਗਾ ਲੱਗੇ ਨਾ ਲੱਗੇ, ਪਰ ਇੱਕ ਡਿਬੇਟ ਜ਼ਰੂਰ ਇਹਦੇ ਨਾਲ ਚੱਲਣੀ ਚਾਹੀਦੀ ਹੈ, ਇੰਟੈਲੈਕਚੁਅਲ ਡਿਬੇਟ ਵੀ ਚੱਲਣੀ ਚਾਹੀਦੀ ਹੈ ਔਰ ਬਾਕੀ ਦੇ ਲੋਕਾਂ ਪੋਲੀਟੀਕਲ ਧਿਰਾਂ ਦੇ ਵਿੱਚ।